ਹਾਂਜੀ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਸਾਰਿਆਂ ਦਾ? ਬਾਲਦੇ ਅੱਜ ਤੁਹਾਨੂੰ ਬਣਾਉਣ ਕੇ ਦਿਖਾਉਣੇ ਆ ਗਾਜਰ ਤੇ ਆਲੂ, ਆਲੂ ਤੇ ਗਾਜਰਾਂ ਦੀ ਸਬਜ਼ੀ। ਹੁਣ ਬਾਲਦੇ ਆਪਾਂ ਚੁੱਲ੍ਹਾ। ਅਗਨੀ ਦੇਵਤਾ ਜੈ, ਅਗਨੀ ਦੇਵਤੇ ਦੀ ਜੈ। ਲਓ ਜੀ, ਧਰ ਲਿਆ ਕੁੱਕਰ, ਕੁੱਕਰ ਧਰ ਲਿਆ, ਠੀਕ ਹੈ। ਹੁਣ ਇਹਦੇ 'ਚ ਪਾਵਾਂਗੇ ਤੇਲ, ਪਾਵਾਂਗੇ ਇਹਦੇ 'ਚ, ਠੀਕ ਹੈ। ਅਸੀਂ ਤਾਂ ਤੇਲ ਪਾਉਂਦੇ ਹਾਂ, ਤੁਸੀਂ ਕੀ ਪਾਉਂਦੇ ਹੋ, ਘੀ ਪਾਉਂਦੇ ਹੋ, ਤੁਸੀਂ ਉਹ ਪਾ ਸਕਦੇ ਆ, ਠੀਕ ਹੈ। ਖੁੱਲ੍ਹ ਜਾ ਭਾਈ, ਕਾਹਤੋਂ ਨਹੀਂ ਖੁੱਲ੍ਹਦਾ ਵੇ ਤੂੰ, ਕਾਹਤੋਂ ਨਹੀਂ ਖੁੱਲ੍ਹਦਾ ਵੇ ਤੂੰ, ਕਾਹਤੋਂ ਨਹੀਂ। ਆ ਲਓ ਜੀ, ਇਹ 'ਚ ਪਾਤਾ ਹੁਣ ਤੇਲ, ਸਰ੍ਹੋਂ ਦਾ ਤੇਲ ਪਾਇਆ ਇਹ 'ਚ ਮੈਂ, ਠੀਕ ਹੈ ਜੀ। ਹੁਣ ਇਹ ਹੁੰਦਾ ਗਰਮ, ਜਿੰਨਾ ਤੱਕ ਗਰਮ ਹੁੰਦਾ ਉਹਨਾਂ ਤੱਕ ਅਸੀਂ ਕਰਦੇ ਹਾਂ ਵੇਟ। ਵੇਟ ਕਰਨ ਤੋਂ ਬਾਅਦ ਇਹਦੇ ਵਿੱਚ ਪਾ ਦੇਣਾ ਜੀਰਾ। ਰੁਕੋ ਜਰਾ, ਸਬਰ ਕਰੋ। ਹੋ ਜਾ ਭਰਾਵਾ ਗਰਮ ਛੇਤੀ। ਹੁਣ ਜੀਰਾ ਪਾ ਦਾਂਗੇ ਇਹ 'ਚ ਆਪਾਂ। ਦਿਖਾਵਾਂ ਤੁਹਾਨੂੰ, ਇੰਨੀ ਕੁਆਂਟਿਟੀ 'ਚ ਆਪਾਂ ਜੀਰਾ ਲੈ ਲਿਆ, ਠੀਕ ਹੈ। ਹੁਣ ਪਾਵਾਂਗੇ ਆਪਾਂ ਇਹਦੇ 'ਚ। ਇਹ ਨਾ ਮੰਮੀ ਜੀ ਨੇ ਲਸਣ ਵਿੱਚ ਹੀ ਕਰਤਾ ਇਹਦੇ। ਅੱਜ ਦਾ ਦਿਨ ਇੱਦਾਂ ਹੀ ਪਾਉਂਦੇ ਆ। ਵੈਸੇ ਲਸਣ ਮੈਂ ਨਾ ਅਲੱਗ ਭੁੰਨਦੀ ਹੁੰਦੀ ਹਾਂ। ਕੋਈ ਨਾ, ਚੱਲ ਕੋਈ ਨਾ, ਖਾਧੀ ਤਾਂ ਜਾਣੀ ਓ ਆ। ਇਹ ਇਹਦੇ 'ਚ ਹੁਣ ਆਪਾਂ ਪਾਤਾ ਜੀਰਾ, ਤਿੜਕ ਤੜਿਆਂ ਤਿੜਕ ਤੜਿਆਂ ਕਰਨ ਲੱਗ ਗਿਆ ਜੀਰਾ, ਠੀਕ ਹੈ ਜੀ। ਹੁਣ ਇਹ 'ਚ ਪਾਵਾਂਗੇ ਆਪਾਂ ਪਿਆਜ਼। ਪਿਆਜ਼ ਪਾਤੇ ਆਪਾਂ। ਲਓ ਜੀ, ਲੂਣ ਮਿਰਚ ਪਾ ਦਿੱਤਾ ਅਸੀਂ। ਹੁਣ ਇਹ 'ਚ ਥੋੜ੍ਹਾ ਜਿਹਾ ਪਾ ਦਾਂਗੇ ਪਾਣੀ।
ਲਓ ਜੀ, ਹੋ ਗਿਆ ਮਸਾਲਾ ਤਿਆਰ, ਥੋੜੀ ਜਿਹੀ ਰਹਿ ਗਈ ਕੱਚ। ਹੁਣ ਇਹ 'ਚ ਪਾ ਦਾਂਗੇ ਆਪਾਂ ਆਲੂ ਤੇ ਗਾਜਰਾਂ, ਜਿਹੜੀਆਂ ਆਪਾਂ ਚੀਰ ਕੇ ਛਿੱਲ ਕੇ ਰੱਖੀਆਂ ਹੋਈਆਂ ਨੇ ਭਾਈ। ਪਾਉਣੀਆਂ ਹੀ ਪੈਣੀਆਂ ਨੇ, ਜੇ ਨਾ ਪਾਈਆਂ ਤਾਂ ਕੰਮ ਖਰਾਬ ਹੋ ਜੂ। ਲਓ ਜੀ, ਇੱਦਾਂ। ਲੈ ਭਾਈ, ਹੁਣ ਮੇਰੇ ਹੱਥ 'ਚ ਫੋਨ ਆ, ਇੱਕ ਹੱਥ ਨਾਲ ਗਾਜਰਾਂ ਨਹੀਂ ਪੈਂਦੀਆਂ, ਸੌਰੀ, ਰੁਕੋ ਜਰਾ। ਲਓ ਜੀ, ਗਾਜਰਾਂ ਪਾਤੀਆਂ, ਹੁਣ ਆਪਾਂ ਇਹਨੂੰ ਢੱਕ ਦਾਂਗੇ ਉੱਤੋਂ, ਫਿਰ ਦੇਖਾਂਗੇ ਇਹਨੂੰ ਅੱਧੇ ਕੁ ਘੰਟੇ ਤੱਕ ਬਣੀ ਆ ਕਿ ਨਹੀਂ ਬਣੀ, ਠੀਕ ਹੈ? ਓਨਾ ਚਿਰ ਕਰਦੇ ਆ ਵੇਟ। ਬਣ ਜਾ ਨੀ ਭੈਣੇ, ਘੰਟਾ ਲਾਤਾ ਤੂੰ। ਹਾਂਜੀ ਭੈਣ ਭਰਾਵੋ, ਸਬਜ਼ੀ ਬਣ ਚੁੱਕੀ ਆ, ਖਾਣ ਲਈ ਹੋ ਜਾਓ ਤਿਆਰ। ਖਾ ਕੇ ਸਾਨੂੰ ਦੱਸਣਾ ਕਿੱਦਾਂ ਦੀ ਬਣੀ ਆ। ਇਹ ਹੈ ਸਾਡੀ ਸਬਜ਼ੀ ਦਾ ਰੰਗ ਰੂਪ, ਹਲਦੀ ਲੱਗਦਾ ਘੱਟ ਰਹਿ ਗਈ। ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਨੇ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। Thank you ਜੀ, ਧੰਨਵਾਦ ਜੀ।